ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਦਾ ਵੀਜ਼ਾ ਆਫਿਸ ਤੋਂ ਸੁਨੇਹਾ ਮੈਡਮ ਸਾਡੇ ਨਾਲ ਮੌਜੂਦ ਨੇ। ਕੈਨੇਡਾ ਦੇ ਜਨਵਰੀ intake ਨੂੰ ਲੈ ਕੇ ਹਰ ਕਿਸੇ ਦੇ ਜ਼ਿਹਨ 'ਚ ਸਵਾਲ ਨੇ, ਇਹ intake ਕਿਦਾਂ ਦਾ ਰਹੇਗਾ, Refusal ਜ਼ਿਆਦਾ ਤਾਂ ਨਹੀਂ ਆਉਣਗੇ, ਕਿਉਂਕਿ Refusal ਜ਼ਿਆਦਾ ਆ ਰਹੇ ਨੇ। ਪੂਰੀ ਕਲੈਰਿਟੀ ਸਾਨੂੰ ਸੁਨੇਹਾ ਮੈਡਮ ਦੇਣਗੇ। ਸੋ ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਜੀ ਕਿ ਵੱਧ ਤੋਂ ਵੱਧ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕਰੋ।
Canada study visa January 2026 intake ਕਿੱਦਾਂ ਦਾ ਰਹੇਗਾ, ਰਿਫਿਊਜ਼ਲਸ ਆ ਪ੍ਰੈਜ਼ੈਂਟਲੀ ਕੀ ਸਿਨੈਰੀਓ, september ਚ ਕਿੱਦਾਂ ਦੀਆਂ ਰਿਫਿਊਜ਼ਲਸ ਆਈਆਂ, ਜਨਵਰੀ ਦੇ ਵਿੱਚ 2025 ਦੇ ਵਿੱਚ ਕਿੱਦਾਂ ਦੀਆਂ ਰਿਫਿਊਜ਼ਲਸ ਆਈਆਂ, ਸਾਰਿਆਂ ਬਾਰੇ ਡਿਟੇਲ ਚ ਗੱਲ ਕਰਦੇ ਹਾਂ ਔਰ ਇਸ ਟਾਈਮ ਕੀ ਸਮਝਦਾਰੀ ਆ ਅਗਰ ਅਸੀਂ ਜਨਵਰੀ 2026 intake ਪਿਚ ਕਰਨਾ। ਸੋ ਸਭ ਤੋਂ ਪਹਿਲੇ ਰਿਫਿਊਜ਼ਲਸ ਦੀ ਗੱਲ ਕਰਦੇ ਹਾਂ, ਨਹੀਂ ਥੰਮ ਰਹੀਆਂ ਵਾ ਔਰ ਸਿਨੈਰੀਓ ਬਦਲ ਗਿਆ। ਜਨਵਰੀ ਦੇ ਵਿੱਚ ਅਗਰ ਗੱਲ ਕਰੀਏ, 2025 ਜਨਵਰੀ intake ਦੀਆਂ ਜਿਹੜੀਆਂ ਰਿਫਿਊਜ਼ਲਸ ਆਈਆਂ ਸੀਗੀਆਂ ਜਾਂ ਜੂਨ ਜੁਲਾਈ intakes ਦੀਆਂ ਰਿਫਿਊਜ਼ਲਸ ਆਈਆਂ ਸੀ, ਉਹਦੇ ਵਿੱਚ ਜ਼ਿਆਦਾਤਰ Refusal ਦੇ ਰੀਜ਼ਨ ਇਹੀ ਸੀ, ਤੁਸੀਂ ਵਾਪਸ ਨਹੀਂ ਆਣਾ, ਤੁਹਾਡੇ ਫੰਡ ਸਫੀਸ਼ੀਐਂਟ ਨਹੀਂ ਹੈਗੇ ਆ। ਉਸ ਤੋਂ ਬਾਅਦ IRCC ਦੀ ਨਵੀਂ ਅਪਡੇਟ ਆਈ ਕਿ ਹੁਣ ਮੈਂ ਪ੍ਰੋਪਰ Refusal ਦਾ ਰੀਜ਼ਨ ਦੱਸਾਂਗਾ, ਡਿਸੀਜਨ ਨੋਟ ਦਵਾਂਗਾ। ਸੋ ਹੁਣ ਡਿਸੀਜਨ ਨੋਟ ਵੀ ਕਾਮਨ ਜਿਹਾ ਹੀ ਹੈਗਾ। ਸਾਨੂੰ ਲੱਗਦਾ ਸੀ ਕਿ ਪ੍ਰੋਪਰ ਸਟੂਡੈਂਟ ਦਾ ਜਿੱਦਾਂ UK ਦੀ Refusal ਹੁੰਦੀ ਆ, ਉੱਦਾਂ Refusal ਆਏਗੀ, ਉੱਦਾਂ ਨਹੀਂ ਹੈਗੀ। ਸੋ ਡਿਸੀਜਨ ਨੋਟਸ ਦੇ ਵਿੱਚ ਹੁਣ ਨਵੀਂ, ਮਤਲਬ ਨਵੇਂ ਤਰ੍ਹਾਂ ਦੀਆਂ ਜਿਹੜੀਆਂ ਰਿਫਿਊਜ਼ਲਸ ਆ ਰਹੀਆਂ, ਉਹਦੇ ਵਿੱਚ ਵੀ ਕਾਮਨ ਰੀਜ਼ਨਸ ਹੀ ਆ, ਬਟ ਐਡ ਔਨ ਹੋ ਗਏ। ਐਡ ਔਨ ਕੀ ਹੋ ਗਏ? ਫੰਡਿੰਗ ਨੂੰ ਲੈ ਕੇ ਤਾਂ ਸੀਗਾ ਹੀ ਸੀਗਾ, ਐਕੈਡੈਮਿਕ ਔਰ ਲੈਂਗੁਏਜ ਟੈਸਟ ਨੂੰ ਲੈ ਕੇ ਵੀ ਉਹਨਾਂ ਨੇ ਰੀਜ਼ਨ ਦੇਣਾ ਸਟਾਰਟ ਕਰਤਾ, ਪਲੱਸ ਕੋਰਸ ਨੂੰ ਲੈ ਕੇ। ਸਪੈਸ਼ਲੀ ਜ਼ਿਆਦਾ ਕਾਮਨ ਇਹੀ ਆ ਕਿ ਤੁਸੀਂ ਜਿਹੜਾ ਕੋਰਸ ਲੈ ਰਹੇ ਹੋ ਇੰਡੀਆ ਦੇ ਵਿੱਚ ਵੀ ਆ, ਤੁਸੀਂ ਇੱਥੇ ਕਿਉਂ ਨਹੀਂ ਕਰ ਸਕਦੇ? ਸੋ ਹੁਣ ਉਹਦਾ ਸੋਲਿਊਸ਼ਨ ਕੀ ਆ? ਸੋ ਉਹਦੇ ਲਈ ਸਾਡੇ ਕੋਲ ਕੀ ਚੁਆਇਸ ਹੈਗੀ ਆ? ਸੋ ਮੈਂ ਪਹਿਲੇ ਵੀ ਕਿਹਾ ਸੀਗਾ ਕਿ ਕੋਸ਼ਿਸ਼ ਕਰੋ ਡਿਗਰੀ ਪ੍ਰੋਗਰਾਮਸ ਲਓ, ਨਾਰਮਲ ਜੇ ਕੋਰਸਿਸ ਨਾ ਲਓ। ਅਗਰ ਤੁਹਾਡਾ ਅੱਛਾ ਪ੍ਰੋਫਾਈਲ ਆ, ਪਰਸੈਂਟੇਜ ਅੱਛੀ ਆ, ਫਾਈਨੈਂਸ਼ੀਅਲੀ ਗੁੱਡ ਹੈਗੇ, ਤਾਂ go for professional courses. So professional courses ਲਓ, ਸਪੈਸ਼ਲਾਈਜ਼ਡ ਕੋਰਸਿਸ ਲਓ, ਕਿਉਂਕਿ ਉਹ 4 ਸਾਲ ਦੇ ਵੀ ਹੁੰਦੇ ਆ ਕੁਝ, ਠੀਕ ਹੈ। ਡਿਪੈਂਡ ਕਰਦਾ ਹੈ ਕਿ ਲਾਈਕ ਤੁਸੀਂ ਇੱਕ BBA ਕਰ ਰਹੇ ਹੋ, ਇੱਕ ਤੁਸੀਂ ਪ੍ਰੋਫੈਸ਼ਨਲ BBA specific field ਦੇ ਵਿੱਚ ਕਰ ਰਹੇ ਹੋ। ਸੋ ਉਹ ਚੀਜ਼ਾਂ ਵੀ ਹੁਣ ਨੋਟ ਕਰਨੀਆਂ ਸ਼ੁਰੂ ਕਰ ਦਿਓ। ਸੋ ਉਹਦੇ ਲਈ ਅਸੈਸਮੈਂਟ ਬਹੁਤ ਜ਼ਰੂਰੀ ਆ ਔਰ ਤੁਹਾਨੂੰ ਮੰਨਣੀ ਪਏਗੀ, ਕਿਉਂਕਿ ਦੇਖੋ ਇਹ ਚੀਜ਼ਾਂ ਨਾ ਫੰਡਿੰਗ ਦਿਖਾ, ਅੱਜ ਤੋਂ ਪਹਿਲੇ ਸਾਲ ਪਹਿਲੇ ਦਾ ਅਗਰ ਸਿਨੈਰੀਓ ਦੇਖੋ ਨਾ, ਤਾਂ ਸਟੂਡੈਂਟ ਸਾਨੂੰ ਕਹਿੰਦਾ ਸੀਗਾ ਕਿ ਮੈਮ, ਫੰਡ ਕਿਉਂ ਦਿਖਾਣੇ ਆ ਆਪਾਂ, ਜਦ ਫਾਈਲ ਦੇ ਵਿੱਚ ਸਾਡੀ ਪ੍ਰੋਫਾਈਲ ਅੱਛੀ ਆ, ਪਰਸੈਂਟੇਜ ਅੱਛੀ ਆ, ਅਸੀਂ GIC ਪੂਰੀ ਪੇ ਕਰ ਰਹੇ ਹਾਂ, fees ਪੂਰੀ ਪੇ ਕਰ ਰਹੇ ਹਾਂ। ਸਾਹਮਣੇ ਆ ਗਈਆਂ ਚੀਜ਼ਾਂ ਔਰ ਜਿਨ੍ਹਾਂ ਨੇ ਉਹਨਾਂ ਤੇ ਵਰਕ ਕੀਤਾ, ਉਹਨਾਂ ਨੇ ਵੀਜ਼ਾਸ ਵੀ ਲੈ ਲਏ। ਕਈਆਂ ਦੀਆਂ ਰਿਫਿਊਜ਼ਲਸ ਫੰਡਸ ਕਰਕੇ ਆਈਆਂ ਸੀ, ਉਹਨਾਂ ਨੇ ਉੱਤੇ ਵਰਕ ਕੀਤਾ, ਰਿਫਿਊਜ਼ਲਸ ਵੀ ਲੈ ਲਈਆਂ। ਸੋ ਹੁਣ ਕੋਰਸ ਤੇ ਵਰਕ ਕਰਨ ਦੀ ਜ਼ਰੂਰਤ ਹੈਗੀ ਆ। ਕੈਨੇਡਾ ਨੇ ਵੀਜ਼ਾਸ ਬੰਦ ਨਹੀਂ ਕੀਤੇ, ਬਟ ਹਾਂ, ਉਹ ਹੁਣ ਉਹਦਾ ਰੀਜ਼ਨ ਕੀ ਆ, ਜੋ ਚੀਜ਼ਾਂ ਉੱਥੇ ਉਹਨਾਂ ਨੂੰ ਫੇਸ ਕਰਨੀਆਂ ਪਏ, ਉਹ ਚਾਹੁੰਦਾ ਕਿ ਮੇਰੇ ਕੋਲ ਪੂਰੀ ਪ੍ਰੋਫਾਈਲ ਪੋਲਿਸ਼ਡ ਔਰ ਫਿਲਟਰ ਹੋ ਕੇ ਆਵੇ, ਕਿ ਜਿਹੜਾ ਸਟੂਡੈਂਟ ਆ ਰਿਹਾ ਉਹ ਇੱਥੇ ਕਿਸੇ ਤਰੀਕੇ ਦੀ ਵੀ ਤੰਗੀ, ਚਾਹੇ ਉਹ ਫਾਈਨੈਂਸ਼ਲੀ ਆ, ਚਾਹੇ ਉਹ ਇੰਟੈਲੀਜੈਂਟ ਲੈਵਲ ਤੇ ਆ, ਉਹ ਨਾ ਫੇਸ ਕਰੇ, ਕਿ ਬੱਚੇ ਉੱਥੇ ਜਾ ਕੇ ਪੜ੍ਹਾਈ ਨਾ ਛੱਡੇ, ਕਿਉਂਕਿ ਉਹ ਅਸਾਈਲਮ ਲੈ ਲੈਂਦੇ ਸੀਗੇ। ਸੋ ਸਿਨੈਰੀਓ ਚੇਂਜ ਹੋ ਗਿਆ। ਕੈਨੇਡਾ ਨੇ ਵੀਜ਼ੇ ਦੇਣੇ ਬੰਦ ਨਹੀਂ ਕੀਤੇ ਆ। ਸੋ ਜਿਨ੍ਹਾਂ ਨੇ ਅਪਲਾਈ ਕਰਨਾ, ਅਸੈਸਮੈਂਟ ਕਰਵਾਉਣੀ ਆ, ਫ੍ਰੀ ਆਫ ਕਾਸਟ ਹੈਗੀ ਆ, ਕਾਲ ਕਰ ਸਕਦੇ ਹੋ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਮੌਜੂਦ ਸੀ। ਸਕਰੀਨ ਤੇ ਟੈਲੀਫੋਨ ਨੰਬਰ ਹੈ, ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰ ਸਕਦੇ ਹੋ ਜ਼ਿਆਦਾ ਜਾਣਕਾਰੀ ਦੇ ਲਈ ਔਰ ਪੂਰੀ ਤਸੱਲੀ ਕਰੋ। ਕੋਈ ਵੀ ਤੁਹਾਡੇ ਜ਼ਿਹਨ 'ਚ ਸਵਾਲ ਹੈ, ਮਨ 'ਚ ਸਵਾਲ ਹੈ, ਉਹ ਜ਼ਰੂਰ ਪੁੱਛੋ। ਪੂਰੀ ਤਸੱਲੀ ਕਰਕੇ ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਬਹੁਤ ਧੰਨਵਾਦ।